ਲੋ ਵੀ ਮਿੱਤਰੋ, ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰ ਰਹੇ ਹਾਂ ਸਪਰੇਅ, ਇਹ ਤੇਲੇ ਤੋਂ ਕਰ ਰਹੇ ਹਾਂ ਕਿਉਂਕਿ ਅਟੈਕ ਜ਼ਿਆਦਾਤਰ ਤੇਲੇ ਦਾ ਹੀ ਆ ਆਪਣਾ। ਤੁਸੀਂ ਜੀਰੀ ਦੇਖ ਸਕਦੇ ਹੋ ਵੀ ਪੰਜਾਬ ਜ਼ੀਰੋ ਇੱਕ ਆਪਣੀ ਜੀਰੀ ਆ, ਤੇ ਇਹਦੇ ਵਿੱਚ ਅੱਜ ਆਪਾਂ ਕਰ ਰਹੇ ਹਾਂ ਮਿੱਤਰੋ ਤੇਲੇ ਦੀ ਸਪਰੇਅ, ਕਿਉਂਕਿ ਹਲੇ ਇਹਨੇ ਨਵੰਬਰ ਮਹੀਨੇ ਦੇ ਅਖੀਰ ਜਾਂ ਅਗਲੇ ਨਵੰਬਰ ਮਹੀਨੇ ਦੇ ਪਹਿਲੇ ਹਫਤੇ 'ਚ ਜਾਂ ਅਕਤੂਬਰ ਦੇ ਐਂਡਲੇ ਹਫਤੇ ਦੇ ਵਿੱਚ ਵੱਢੀ ਜਾਣੀ ਆ। ਤੇ ਬਾਬਿਓ ਅੱਜ ਕਰ ਰਹੇ ਹਾਂ ਆਪਾਂ ਸਪਰੇਅ, Hexalon ਦੀ ਸਪਰੇਅ ਕਰ ਰਹੇ ਹਾਂ। ਆਜੋ ਮੈਂ ਤੁਹਾਨੂੰ ਸਾਲਟ ਵੀ ਦਿਖਾ ਦਿੰਦਾ। ਬਈ ਸਭ ਤੋਂ ਮਹਿੰਗੀ ਦਵਾਈ ਆ ਇਹ ਜਿਵੇਂ ਹੁਣ ਤੱਕ ਦੀ, ਕਿਉਂਕਿ ਇਕੱਲਾ ਕਰਦੀ ਆ ਇਹ ਤੇਲੇ ਤੋਂ ਕੰਮ ਵੀ। Hexalon ਆ ਜਾਂਦੀ ਆ, ਤੇ ਜਿਹੜਾ ਇਹਦੇ ਵਿੱਚ ਸਾਲਟ ਆ ਉਹ ਲਿਖਿਆ ਵਾ ਟਰਾਈਫਲਮ ਮੈਜ਼ੋ ਪਿਆਰੀਅਮ, ਪਤਾ ਨਹੀਂ ਕੀ ਲਿਖਿਆ ਬਾਬੇ, ਉਹ ਦਸ ਪਰਸੈਂਟ ਤੇ ਇਨਸੈਕਟੀਸਾਈਡ, ਤੇ ਇਹਦੇ ਉੱਪਰ ਤੇਲਾ ਛਾਪਿਆ ਵਾ ਵੀ ਇਕੱਲਾ ਤੇਲੇ ਤੋਂ ਹੀ ਇਹਨੇ ਕੰਮ ਕਰਨਾ। ਤੇ ਜਿਹੜੀ ਆਹ ਦਵਾਈ ਆ ਬਾਬੇ, ਉਹ ਸਭ ਤੋਂ ਮਹਿੰਗੀ ਆ ਇਹ। ਤੇ ਮੜਾ ਇੱਕ ਮਿੰਟ ਬੰਦ।
ਚੱਲ।
ਤੇ ਬਾਬੇ ਇਹ ਹੈਗਾ Pexalon ਦਾ ਸਾਲਟ ਆ ਇਹ। ਜੇ ਆਪਾਂ ਬਾਈ ਨੇਮ ਆਪਾਂ Pexalon ਪਾਉਂਦੇ ਆ ਤਾਂ ਉਹ ਬਾਬੇ ਬਹੁਤ ਮਹਿੰਗੀ ਪੈ ਜਾਂਦੀ ਆ, ਕਿਉਂਕਿ ਉਹ ਮਹਿੰਗੀ ਤੁਹਾਨੂੰ ਪਤਾ ਹੀ Pexalon ਕਿੰਨੀ ਮਹਿੰਗੀ ਆ, ਸਭ ਤੋਂ ਸਿਰੇ ਦੀ ਦਵਾਈ ਆ। ਤੇ ਇਹਦੇ ਵਿੱਚ Hexalon ਦੇ ਵਿੱਚ ਇਹਦੇ ਵਿੱਚ ਲਿਖਿਆ ਹੋਇਆ Hexalon, ਉਹਦੇ ਵਾਲੀ ਸਾਲਟ ਆ ਇਹਦੇ ਵਿੱਚ Hexalon ਵਾਲਾ, Pexalon ਵਾਲਾ, ਤੇ ਇਹਦਾ ਹੈਗਾ Hexalon। ਤੇ ਜੇ ਇਹ ਆਪਾਂ ਗੱਲ ਕਰੀਏ ਇੱਕ ਕਿੱਲੇ ਦੇ ਵਿੱਚ ਇਹ ਪੈਂਦੀ ਆ ਬਾਬੇ ਉਹ ਚੁਰਾਨਵੇਂ ਐਮ ਐਲ, ਇੱਕ ਸ਼ੀਸ਼ੀ ਇੱਕ ਕਿੱਲੇ ਦੇ ਵਿੱਚ ਪੈ ਜਾਂਦੀ ਆ। ਤੇ ਜੇ ਆਪਾਂ ਕਿਉਂਕਿ Pexalon ਪਾਉਂਦੇ ਆ, ਤੁਹਾਨੂੰ ਪਤਾ ਹੀ ਆ ਵੀ ਮਹਿੰਗੀ ਬਹੁਤ ਆ, ਵੀ ਤੇਰਾਂ ਚੌਦਾਂ ਹਜ਼ਾਰ ਦੀ ਪੈ ਜਾਂਦੀ ਆ ਉਹ ਇੱਕ ਸ਼ੀਸ਼ੀ, ਤੇ ਇੱਕ ਕਿੱਲੇ ਦੀ ਫਿਰ ਉਹ ਆਪਾਂ ਇੰਨੀ ਕਰ ਨਹੀਂ ਸਕਦੇ ਹੈਗੇ, ਤਾਂ ਆਪਾਂ Hexalon ਪਾ ਰਹੇ ਆ। ਤੇ ਬਾਬੇ ਜਿਹੜਾ Hexalon ਆ ਇਹ ਆਪਾਂ ਨੂੰ ਪੈ ਜਾਂਦੀ ਆ ਇੱਕ ਹਜ਼ਾਰ ਤੋਂ ਲੈ ਕੇ ਇੱਕ ਹਜ਼ਾਰ ਪੰਜਾਹ ਤੱਕ ਦੀ। ਬਾਕੀ ਬਈ ਆਪਦੇ ਆਪਦੇ ਦੁਕਾਨਾਂ ਦੇ ਰੇਟ ਹੁੰਦੇ ਨੇ, ਆਪਾਂ ਕਿਸੇ ਦਾ ਰੇਟ ਨਹੀਂ ਖਰਾਬ ਕਰਦੇ। ਵੀ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਪੰਜਾਹ ਤੱਕ ਦੀ ਪੈ ਜਾਂਦੀ ਆ ਇਹ। ਮਤਲਬ ਆਸਰਾ ਬਈ ਇਹਦਾ ਇੱਕ ਮਹੀਨੇ ਦਾ ਰਹਿੰਦਾ, ਵੀ ਇੱਕ ਮਹੀਨੇ ਤੱਕ ਦਾ ਇਹ ਅਸਰ ਰੱਖਦੀ ਆ। ਸਭ ਤੋਂ ਮਹਿੰਗੀ ਦਵਾਈ ਆ, ਕਿਉਂਕਿ ਫਿਰ ਤਾਂ ਆਪਣਾ ਮਤਲਬ ਵਢਾਈ ਦੀ ਕੰਮ ਸ਼ੁਰੂ ਹੋ ਜਾਂਦਾ, ਤਾਂ ਉਹਦੇ ਵਿੱਚ ਵਢਾਈ ਤੱਕ ਮਤਲਬ ਵੀ ਹੁਣ ਅਸਰ ਕਰੂਗੀ ਇਹ। ਤੇ ਆਪਣੀ ਜੀਰੀ ਹਰੀ ਹੈ, ਆਪਾਂ ਹਰੀ ਜੀਰੀ ਦੇ ਉੱਪਰ ਹੀ ਕਰਾਂਗੇ, ਤੇ ਆਪਾਂ ਪੱਕੀ ਵੀ ਜੀਰੀ ਪਰ ਕਰ ਨਹੀਂ ਸਕਦੇ ਬਾਬੇ, ਉਹ ਖਰਾਬ ਕਰਦੀ ਆ ਫਿਰ ਪੱਕੀ ਵੀ ਜੀਰੀ। ਤੇ ਇਹਦੇ ਫਿਰ ਜਿਵੇਂ ਕੋਈ ਮੈਰਿਟਸ ਪੁਆਇੰਟ ਨੇ, ਫਿਰ ਇਹਦੇ ਡੀਮੈਰਿਟਸ ਪੁਆਇੰਟ ਨੇ, ਮਤਲਬ ਵੀ ਪੱਕੀ ਜੀਰੀ ਨੂੰ ਇਹ ਖਰਾਬ ਕਰਦੀ ਆ। ਤੇ Hexalon ਆ ਜਾਂਦੀ ਆ ਬਾਬੇ ਚੁਰਾਨਵੇਂ ਐਮ ਐਲ ਇੱਕ ਕਿੱਲੇ ਦੀ। ਆਪਾਂ ਘੋਲ ਬਣਾਇਆ ਪਿਆ, ਤੁਹਾਨੂੰ ਦੇਖ ਲਓ ਵੀ ਇਹ ਆਪਾਂ ਬਣਾਇਆ ਪਿਆ ਨੌ ਕਿੱਲਿਆਂ ਦਾ ਘੋਲ ਬਣਾਇਆ ਪਿਆ। ਤੇ ਆਪਾਂ ਇੱਕ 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 ਲੀਟਰ ਆਪਾਂ ਜਿਵੇਂ ਹੁੰਦਾ ਆਪਾਂ ਦੋਜੀਆਂ ਵਾਲਾ ਹੁੰਦਾ, ਤਾਂ ਆਪਾਂ ਇੱਕ ਲੀਟਰ ਭਰ ਕੇ ਆਪਾਂ ਇੱਕ ਪੰਪ ਦੇ ਵਿੱਚ ਪਾ ਦਿੰਦੇ ਹੁੰਦੇ ਆ। ਤੇ ਇਹ ਬਣਾਇਆ ਵਾ ਆਪਾਂ ਨੌ ਕਿੱਲਿਆਂ ਦਾ ਘੋਲ। ਤੇ ਬਾਕੀ ਤੁਸੀਂ ਦੇਖ ਲਿਆ ਵੀ Hexalon ਆ, ਮੈਂ ਤੁਹਾਨੂੰ ਸਾਰੀ ਇਹਦੇ ਵਿੱਚ ਡਿਟੇਲ ਦੇ ਵਿੱਚ ਕੱਲ ਨੂੰ ਵੀ ਆਪਾਂ ਸਪਰੇਅ ਕਰਾਂਗੇ, ਅੱਜ ਵੀ ਕਰ ਰਹੇ ਹਾਂ। ਤੇ ਜਿਹੜੀ ਆਪਾਂ ਜੀਰੀ ਤੇ ਸਪਰੇਅ ਕਰ ਰਹੇ ਹਾਂ ਇਹ ਬਾਬੇ ਹੈਗੇ ਆ ਪੰਜਾਬ ਜ਼ੀਰੋ ਇੱਕ। ਤੇ ਇੱਧਰ ਆਉਂਦਾ ਸਾਡਾ ਮਹਿਕਮਾ ਸਪਰੇਅ ਕਰਨ ਵਾਲਾ, ਇਹਨਾਂ ਨੇ ਬਾਬੇ ਸਾਡੀ ਜੀਰੀ 'ਚ ਰੇਹ ਪਾਇਆ ਤੇ ਇਹਨਾਂ ਨੇ ਸਪਰੇਅ ਕਰੀ ਆ। ਤੇ ਸਾਰੇ ਟੱਕਾਂ ਦੇ ਵਿੱਚ ਪਹਿਲਾਂ ਚਾਰ ਬੰਦੇ ਤੇ ਅੱਜ ਬੰਦੇ ਆਏ ਨੇ ਇਹ ਤਿੰਨ, ਤਾਂ ਇਹੀ ਸਪਰੇਅ ਕਰ ਰਹੇ ਨੇ ਆਪਣੇ, ਤੇ ਇਹੀ ਸਾਰਾ ਕੁਝ ਕਰ ਰਹੇ ਨੇ, ਮਤਲਬ ਰੇਹ ਸਪਰੇਅ। ਉਹ ਮੰਨਾ ਕਿਆ ਹਾਲ ਹੈਗਾ? ਠੀਕ ਆ। ਅੱਜ ਇੱਕ ਬੰਦਾ ਕਿੱਥੇ ਛੱਡਣ ਦਾ ਰਵੀ?
ਉਹ ਤਾਂ ਚਲਾ ਗਿਆ ਬਿਹਾਰ।
ਬਿਹਾਰ ਵਗ ਗਿਆ, ਉਹਦਾ ਪੰਪ ਖਰਾਬ ਹੋ ਗਿਆ ਜੀ। ਹਾਂ, ਸੀਜ਼ਨ ਕੁੱਟਿਆ ਹੋਇਆ ਚੰਗਾ ਉਹ।
ਪੰਪ ਤਾਂ ਠੀਕ ਹੈ, ਪਾਣੀ ਦਾ ਮੈਂ ਅੰਦਰ
ਤੇ ਜੱਟੋ ਇੱਧਰ ਪਾ ਰਿਹਾ ਬਾਈ ਦਵਾਈ, ਤੇ ਆਪਾਂ ਜਿਹੜਾ ਇੱਕ ਲੀਟਰ ਜਿਹਾ ਪਾ ਲੈਣਾ ਉਹਨੇ ਇੱਕ ਪੰਪ ਦੇ ਵਿੱਚ। ਤੇ ਬਾਕੀ ਮੁੰਨੇ ਉਹ ਨਹੀਂ ਚੱਲ ਰਹੇ ਨੇ ਸਪਰੇਅ ਨੂੰ।
ਮੈਂ ਕਹਿੰਦਾ ਹੋਰੀ ਕੱਢ ਲੈ ਯਾਰ।
ਤੇ ਆਹ ਆ ਜਾਂਦੀ ਆ ਬਾਬੇ ਉਹ ਆਪਣੀ ਕੀ ਕਹਿੰਦੇ ਉਹਦਾ ਚੈਸ ਆ ਜਾਂਦੀ ਆ ਇਹ, ਤੇ ਇਹਦੇ ਵਿੱਚ ਵੀ Pexalon ਵਾਲਾ ਸਾਲਟ ਆਧੁਨਿਕ ਕੰਪਨੀ ਦੀ ਆ। ਤੇ ਇਹ ਕਰਾਂਗੇ ਬਾਬੇ ਉਹ ਛੱਬੀ ਦੇ ਵਿੱਚ, ਛੱਬੀ ਦੇ ਵਿੱਚ ਕਿਉਂਕਿ ਹਲਦੀ। ਤੇ ਬਾਬੇ ਉਹ ਚੱਲ ਰਿਹਾ ਕੰਮ ਮਾਰੋ ਮਾਰ ਸਪਰੇਅ ਦਾ। ਤੇ ਆਪਣੀ ਪੰਜਾਬ ਜ਼ੀਰੋ ਇੱਕ ਆ ਗਈ ਇੱਧਰਲੇ ਪਾਸੇ ਤੇ ਛੱਬੀ ਆ ਗਈ ਉੱਧਰ। ਛੱਬੀ ਦੇ ਵਿੱਚ ਬਿਮਾਰੀ ਬਹੁਤ ਆ, ਮਤਲਬ ਵੀ ਸਾਰੇ ਬਾਈਆਂ ਦੀ ਆ ਹਲਦੀ ਰੋਗ ਜਾਂ ਹੁੰਦਾ ਜਾਂ ਹਨੇਰੀ ਚੱਲਦੀ ਹੁੰਦੀ ਆ ਤਾਂ ਸਾਰੇ ਪਿੰਡ ਦੇ ਆਲੇ ਦੁਆਲੇ ਫਿਰਦੀ ਹੁੰਦੀ ਆ। ਤੇ ਪੰਜਾਬ ਇੱਕ ਜ਼ੀਰੋ ਦਾ ਬਾਬੇ ਮੈਂ ਸਪੈਸ਼ਲ ਬਲੌਗ ਪਾਉਂਗਾ ਤੇ ਉਹਦੇ ਵਿੱਚ ਤੁਹਾਨੂੰ ਸਾਰਾ ਦਿਖਾਊਂਗਾ ਵੀ ਇਹਦਾ ਝਾੜ ਝੂੜ ਕੀ ਆ। ਤੇ ਪਿਛਲੀ ਵਾਰ ਵੀ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਆ ਦੇਖੋ ਵੀ ਦਾਣੇ ਮਤਲਬ ਪੂਰੇ ਦਾਣਿਆਂ ਦੀ ਕੁਆਲਿਟੀ ਪੂਰੀ ਵਧੀਆ। ਤੇ ਵੀ ਜੇ ਮਤਲਬ ਵੀ ਪਿਛਲੀ ਵਾਰ ਆਪਣੇ ਤਕਰੀਬਨ ਕਿਉਂਕਿ ਝਾੜ ਸੀਗੇ ਚੰਗੇ ਪਿਛਲੀ ਵਾਰ, ਐਤਕੀ ਥੋੜ੍ਹੇ ਜਿਹੇ ਝਾੜ ਘੱਟ ਨੇ, ਤਾਂ ਪਿਛਲੀ ਵਾਰ ਤਕਰੀਬਨ ਆਪਣੇ ਸਾਢੇ ਸੱਤ ਕੁਆਂਟਲ ਦੇ ਗੇੜ 'ਚ ਝਾੜ ਹੈਗਾ ਸੀ ਬਾਬੇ, ਉਹ ਗੱਲਾਂ ਨਾਲ ਨਹੀਂ ਹੈਗਾ, ਅਸਲ ਦੇ ਵਿੱਚ ਸਾਢੇ ਸੱਤ ਕੁਆਂਟਲ ਦਾ ਝਾੜ ਸੀਗਾ। ਤੇ ਤੁਸੀਂ ਵੀਡੀਓ ਵੀ ਜਾ ਕੇ ਦੇਖ ਲਿਓ, ਮੈਂ ਉੱਥੇ ਮੰਡੀ ਦੇ ਵਿੱਚ ਵੀ ਪਾਈ ਵੀ ਆ ਵੀ ਕਿੰਨਾ ਥੋਂ ਵੱਢਿਆ ਤੇ ਕਿੰਨਾ ਝਾੜ ਆ। ਤੇ ਬਾਕੀ ਬਾਬੇ ਇੱਕ ਚੈੱਕ ਕਰਾਂਗੇ ਆਪਾਂ ਚੈਸ, ਇਹ ਆਧੁਨਿਕ ਕੰਪਨੀ ਦੀ ਆ, ਮੂਵਰ ਇਨਸੈਕਟੀਸਾਈਡ ਤੇ ਆਧੁਨਿਕ ਕੰਪਨੀ ਦੀ ਆ ਜਾਂਦੀ ਆ, ਇੱਕ ਕਿਲੋ ਦੀ ਆ ਜਾਂਦੀ ਆ। ਇਹ ਵੀ ਕਰਾਂਗੇ ਆਪਾਂ ਸਪਰੇਅ। ਤੇ ਜੱਟੋ ਇਹ ਹੈਗਾ ਚੈਸ, ਤੇ ਇਹ ਹੈਗੀ ਆ ਮਤਲਬ ਵੀ ਇੱਕ ਕਿੱਲੇ ਦੀ ਜੇ ਪਾਉਣੀ ਆਪਾਂ ਇੱਕ ਸੌ ਪੱਚੀ ਕੁ ਗ੍ਰਾਮ ਪੈ ਜਾਂਦੀ ਆ। ਤਾਂ ਇਹ ਆਪਣੇ ਕੋਲ ਬਚਦੀ ਸੀਗੀ ਕਿਉਂਕਿ ਆਹ ਪੌਦ ਵਾਲਾ ਕਿੱਲਾ ਸੀਗਾ, ਇਹਦੇ ਵਿੱਚ ਇੱਕ ਕਿੱਲੇ ਦੇ ਵਿੱਚ ਸਪਰੇਅ ਕਰਨੀ ਸੀਗੀ, ਤਾਂ ਉਹਦੇ ਵਾਸਤੇ ਆਪਾਂ ਆਧੁਨਿਕ ਕੰਪਨੀ ਦੀ ਮੂਵਰ ਇਨਸੈਕਟੀਸਾਈਡ ਕਰਾਂਗੇ। ਤੇ ਜੱਟੋ ਇਹਦੇ ਵਿੱਚ Hexalon ਦੇ ਜਿਹੜਾ ਉੱਪਰ ਰੇਟ ਲਿਖਿਆ ਵਾ ਉਹ ਤੁਸੀਂ ਦੇਖ ਸਕਦੇ ਹੋ ਵੀ ਚੌਵੀ ਸੌ ਨੱਬੇ ਰੁਪਈਏ ਰੇਟ ਲਿਖਿਆ ਹੋਇਆ। ਤੇ ਇਹ ਹੈਗੀ ਆ ਚੁਰਾਨਵੇਂ ਐਮ ਐਲ ਦੀ, ਇੱਕ ਕਿੱਲੇ ਦੀ ਇੱਕ ਸ਼ੀਸ਼ੀ ਆ, ਸਭ ਤੋਂ ਮਹਿੰਗੀ ਪੈਂਦੀ ਆ। ਤੇ ਬਾਬੇ ਉਹ ਹੁੰਦੀ ਹਰੀ ਆ, ਉਹਦੇ ਵਿੱਚ ਅੱਜ ਆਪਣੀ ਕਣਕ ਆਪਣੀ ਜੀਰੀ ਪੱਕੀ ਵੀ ਆ, ਉਹਦੇ ਉੱਪਰ ਸਪਰੇਅ ਨਹੀਂ ਹੋਊਗੀ, ਕੱਲੀ ਹਰੀ ਹਰੀ ਜੀਰੀ ਪਰ ਹੋਊਗੀ। ਤੇ ਇਹ ਜੀਰੀ ਜਿਹੜੀ ਆਪਣੀ ਇਹ ਅਕਤੂਬਰ ਕਈ ਐਂਡਲੇ ਹਫ਼ਤੇ ਦੇ ਵਿੱਚ ਜਿਹੜੀ ਗੇਤੀ ਲੱਗੀ ਵੀ ਆ, ਤਕਰੀਬਨ ਚੌਦਾਂ ਜੂਨ ਨੂੰ ਲੱਗੀ ਵੀ ਆ, ਉਹ ਤਾਂ ਵੱਢੀ ਜਾਊਗੀ ਅਕਤੂਬਰ ਦੇ ਅਖੀਰਲੇ ਹਫ਼ਤੇ ਵਿੱਚ ਸਤਾਈ ਅਠਾਈ ਤਰੀਕ ਨੂੰ। ਤੇ ਜਿਹੜੀ ਅੱਗੇ ਅੱਗੇ ਜਿਵੇਂ ਵੀਹ ਤਰੀਕ ਨੂੰ ਲੱਗੀ ਵੀ ਆ ਜਾਂ ਬਾਈ ਨੂੰ ਲੱਗੀ ਵੀ ਆ, ਉਹ ਬਾਬੇ ਨਵੰਬਰ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਵੱਢੀ ਜਾਊਗੀ। ਤੁਸੀਂ ਰਿਜ਼ਲਟ ਦੇਖ ਸਕਦੇ ਹੋ ਵੀ ਛੱਬੀ ਜੀਰੀ ਨਾਲੋਂ ਬਾਕੀ ਪੂਸ਼ਾ ਨਾਲੋਂ ਸਾਰਿਆਂ ਨਾਲੋਂ ਰਿਜ਼ਲਟ ਇਹਦਾ ਚੰਗਾ। ਤਕਰੀਬਨ ਆਪਾਂ ਇਹਦੇ ਲਾਏ ਵੇ ਨੇ ਪੈਂਤੀ ਕੁ ਕਿੱਲਿਆਂ ਦਾ ਗੇੜ, ਪੈਂਤੀ ਤੋਂ ਲੈ ਕੇ ਅਠੱਤੀ ਕਿੱਲਿਆਂ ਦਾ ਗੇੜ ਆਪਾਂ ਲਾਇਆ ਵਾ ਇਹਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਵੀ ਰਿਜ਼ਲਟ ਇਹਦਾ ਪੂਰਾ ਵਧੀਆ, ਮਤਲਬ ਵੀ ਦਾਣੇ ਦਾਣੇ, ਕਿਉਂਕਿ ਇਹ ਇਕੱਲੇ ਦਿਖਾ ਦਾਣੇ ਦਾਣੇ ਦਿਖਣ ਲੱਗ ਜਾਂਦੇ ਆ ਉੱਪਰ, ਬਾਕੀ ਪੱਤਾ ਪੁੱਤਾ ਇਹਦਾ ਸਾਰਾ ਹੀ ਸੁੱਕ ਜਾਂਦਾ ਹੁੰਦਾ। ਤਾਂ ਬਾਕੀ ਮਿੱਤਰੋ ਹਲੇ ਨਿਸਰ ਤਾਂ ਗਈ, ਆਹ ਖੱਤਾ ਦਾ ਆਪਣਾ ਪੂਰਾ ਨਿਸਰ ਗਿਆ, ਥੋੜਾ ਜਿਹਾ ਡਾਊਨ ਆ। ਤਾਂ ਤੇਲੇ ਦੀ ਅਟੈਕ ਆ, ਹੁਣ ਤਾਂ ਤੋਤੇ ਭੁੰਡੀ ਦਾ ਕੋਈ ਅਟੈਕ ਨਹੀਂ ਹੈਗਾ, ਕੋਈ ਹੋਰ ਬਿਮਾਰੀ ਨਹੀਂ ਹੈਗੀ, ਬਸ ਇਕੱਲਾ ਇਹਦਾ ਤੇਲੇ ਦਾ ਅਟੈਕ ਆ। ਤਾਂ ਜੱਟੋ ਆ ਰਹਿ ਗਈ ਸੀਗੀ ਇੱਕ ਫਾਂਟ, ਤਕਰੀਬਨ ਆਪਣਾ ਆਹ ਟੱਕ ਸਾਰਾ ਹੀ ਲੱਗਿਆ ਪਿਆ ਤੇ ਇਹਦਾ ਪੰਜਾਬ ਜ਼ੀਰੋ ਇੱਕ ਦਾ, ਤੇ ਪਰਲਾ ਇੱਕ ਖੱਤਾ ਲੱਗਿਆ ਪਿਆ ਤਿੰਨ ਸੌ ਸਤਾਈ ਦਾ ਤੇ ਇੱਕ ਛੱਬੀ ਦਾ। ਤੇ ਬਾਬੇ ਉਹ ਜ਼ਿਆਦਾਤਰ ਤਾਂ ਆਪਾਂ ਮਤਲਬ ਐਤਕੀ ਆਹੀ ਲਾਈ ਆ, ਬਾਕੀ ਤਿੰਨ ਸੌ ਸਤਾਈ ਵੀ ਹੈਗੀ ਆ, ਤਕਰੀਬਨ ਵੀਹ ਤੋਂ ਬਾਈ ਕਿੱਲਿਆਂ ਦਾ ਗੇੜ ਤਿੰਨ ਸੌ ਸਤਾਈ ਆ। ਤੇ ਬਾਕੀ ਛੱਬੀ ਵੀ ਹੈਗੀ ਆ ਮਿੱਤਰੋ ਮੱਕੀ ਵਾਲੇ ਦੇ ਵਿੱਚ। ਜੇ ਛੱਬੀ ਮੈਂ ਕਾਮਯਾਬ ਦੇਖੀ ਆ ਤਾਂ ਬਾਬੇ ਉਹਦੇ 'ਚ ਦੇਖੀ ਆ ਵੀ ਆਪਣੀ ਮੱਕੀ ਵਾਲੇ ਦੇ ਵਿੱਚ ਜਿੰਨੀ ਪਛੇਤੀ ਹੋਊਗੀ ਉਹ ਤਕਰੀਬਨ ਮੇਰੇ ਹਿਸਾਬ ਨਾਲ ਜੁਲਾਈ ਅਖੀਰਲੇ ਮਹੀਨੇ ਦੇ ਵਿੱਚ ਲੱਗੀ ਵੀ ਆ ਆਪਣੀ ਛੱਬੀ ਜੀਰੀ, ਉਹ ਲੱਗੀ ਵੀ ਆ ਜੁਲਾਈ ਦੇ ਅਖੀਰਲੇ ਮਹੀਨੇ ਦੇ ਵਿੱਚ। ਮੈਂ ਤੁਹਾਡੀ ਉਹਨੂੰ ਵੀ ਵੀਡੀਓ ਪਾਉਂਗਾ ਵੀ ਕੱਲ੍ਹ ਨੂੰ ਕੰਪੈਰੀਜ਼ਨ ਕਰਕੇ ਤੁਹਾਨੂੰ ਵੀਡੀਓ ਪਾਉਂਗਾ, ਉਹ ਸਾਰੀ ਤੁਸੀਂ ਜਣੇ ਦੇਖਿਓ ਵੀ ਉਹਦੇ ਵਿੱਚ ਮਤਲਬ ਵੀ ਸਭ ਤੋਂ ਵਧੀਆ ਖੜੀ ਆ ਜੀਰੀ ਛੱਬੀ। ਨਾ ਤਾਂ ਉਹਨੂੰ ਕੋਈ ਬਿਮਾਰੀ ਆ, ਨਾ ਹਲਦੀ ਰੋਗ ਆ, ਨਾ ਕੋਈ ਟੱਡਾ ਭੁੰਡੀ ਆ, ਨਾ ਕੋਈ ਗੋਬ ਸੁੰਡੀ ਆ। ਆਪਾਂ ਸਪਰੇਅ ਉਹਦੇ ਵਿੱਚ ਇੱਕ ਚੈਸ ਦੀ ਕਰਤੀ ਸੀਗੀ ਤੇ ਹਲਦੀ ਤੋਂ ਆਪਾਂ ਪਹਿਲਾਂ ਹੀ ਕਰਤੀ ਸੀਗੀ, ਮਤਲਬ ਵੀ ਕਿਉਂਕਿ ਡਰ ਸੀਗਾ ਵੀ ਐਤਕੀ ਹਲਦੀ ਬਹੁਤ ਪੈ ਰਹੀ ਆ, ਤਾਂ ਉਹਦੇ ਵਿੱਚ ਆਪਾਂ ਮਤਲਬ ਪਹਿਲਾਂ ਹੀ ਕਰਤੀ ਸੀਗੀ। ਜਿਹੜੀ ਆਪਣੀ ਕਾਪਰ ਦੀ ਆ ਜਾਂਦੀ ਆ, ਇਕੱਲੀ ਕਾਪਰ ਦੀ ਸਪਰੇਅ ਹੁੰਦੀ ਆ ਹਲਦੀ ਤੋਂ, ਉਹ ਆਪਾਂ ਪਹਿਲਾਂ ਹੀ ਕਰਤੀ ਸੀਗੀ। ਤੇ ਬਾਬਿਓ ਤੇ ਦੱਸਿਓ ਫਿਰ ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ, Hexalon ਦਾ ਰਿਜ਼ਲਟ ਕਿਵੇਂ ਲੱਗਿਆ ਵੀ ਉਹ ਸਾਰੇ ਜਣੇ ਵੀਡੀਓ ਦੇ ਵਿੱਚ ਦੱਸ ਦਿਓ ਭਰਾਵੋ। ਆਪਾਂ ਹੁਣ ਚੱਲਦੇ ਆਂ, ਆਪਣੀ ਮੋਟਰ ਥੋੜੀ ਜਿਹੀ ਹੋ ਗਈ ਖਰਾਬ, ਉਹ ਰਾਜਪੁਰੇ ਲੈ ਕੇ ਜਾਂਦੇ ਆ। ਤਾਂ ਆਹ ਸੀਗੀ ਬਈ Hexalon ਤੇ ਚੈਸ ਆ ਗਈ ਇੱਕ ਸੌ ਪੱਚੀ ਗ੍ਰਾਮ ਇੱਕ ਕਿੱਲੇ ਦੀ। ਤੇ ਬਾਬੇ ਉਹ Hexalon rate ਹੈਗਾ ਇੱਕ ਹਜ਼ਾਰ ਤੋਂ ਪਲੱਸ। ਤਾਂ ਸਭ ਤੋਂ ਸਿਰੇ ਦਾ ਸਾਲਟ ਆ ਇਹ, ਮਤਲਬ ਵੀ ਇਹ ਤੋਂ ਉੱਪਰ ਸਾਲਟ ਨਹੀਂ ਹੈਗਾ ਕੋਈ।